ਵੀਰਵਾਰ ਦੀ ਰਾਤ ਨੂੰ ਆਏ ਤੇਜ਼ ਹਨੇਰੀ ਚੱਖੜ ਕਰਨ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਅਧੀਨ ਆਉਂਦੇ ਪਿੰਡ ਰਾਏ ਤੱਕ ਵਿੱਚ ਕਣਕ ਦੀ ਨਾਂ ਨੂੰ ਲੱਗੀ ਅੱਗ ਨੇ ਗੁਜਰਾ ਦੇ ਡੇਰ ਨੂੰ ਆਪਣੀ ਜਪੇੜ ਵਿੱਚ ਲੈ ਲਿਆ ਭਿਆਨਕ ਅਗਨਕਾਰਨ 20 ਮੱਝਾਂ 15 ਬੱਕਰੀਆਂ ਅੱਗ ਕਾਰਨ ਸੜ ਕੇ ਮਰਨ ਤੋਂ ਇਲਾਵਾ ਦਰਜਨਾ ਪਸ਼ੂ ਝੁੱਲਸ ਗਏ ਕੋਟਲੀ ਤੋਂ ਆਗਾਈ ਹਨੇਰੀ ਵਿੱਚ ਤੇ ਇੱਥੇ ਸਾਡੇ ਕੁਲਾਂ ਦੇ ਬਿੱਤੋਂ ਦੀ ਲੰਗ ਗਈ ਹੈ ਸਾਡੀਆਂ ਜਾਣੇ 20 25 ਮਹੀਆਂ ਜਿਹੜੀਆਂ ਨਾ ਉਹ ਚਲ ਚੁੱਕੀਆਂ 10 ਬੱਕਰੀਆਂ ਵੀ ਇੱਕ ਘਰ ਦੀਆਂ ਜਲ ਚੁੱਕੀਆਂ ਆ 20 15 ਮਹੀਆਂ ਇੱਕ ਘਰ ਦੀਆਂ ਜਲ ਚੁੱਕੀਆਂ ਬੱਕਰੀਆਂ 10 ਬੱਕਰੀਆਂ ਇੱਕ ਘਰ ਦੀਆਂ ਜਲ ਚੁੱਕੀਆਂ ਹੋਰ ਕੋਈ ਟਰੈਕਟਰ ਵਗੈਰਾ ਕਿਉਂ ਹੋ ਗਿਆ ਟਰੈਕਟਰ ਇੱਕ ਟਰੈਕਟਰ ਵੀ ਜਲ ਗਿਆ ਤੇ ਸਾਡੇ 3 ਲੱਖ ਸਾਡਾ ਸੋਨਾ ਜਿਹੜਾ ਉਹ ਵੀ ਜਲ ਚੁੱਕਾ ਆ ਇੱਕ ਘਰ ਦਾ 4 ਲੱਖ ਰੁਪਈਆ ਇਕੱਠਾ ਕੀਤਾ ਸੀ ਪੈਣੀ ਲੈਣ ਵਾਸਤੇ ਇਹ ਦੂਜੇ ਪੁਰਾਣੇ 5 ਲੱਖ ਰੁਪਈਆ ਕੀਤਾ ਸੀ ਪਹਿਲੀ ਲੈਣ ਵਾਸਤੇ ਇਕੱਠਾ ਕੀਤਾ ਸੀ ਉਹ ਵੀ ਵਿੱਚੇ ਜਲ ਗਿਆ ਹੈ ਅਜੇ ਇੱਥੇ ਤੱਕ ਕੋਈ ਨਹੀਂ ਆਇਆ ਪੁਲਿਸ ਵਾਲੇ ਆਏ ਸੀ ਮੁਲਾਜ਼ਮ ਥਾਣੇੋਂ ਉਹ ਵੀ ਕੁਝ ਲੇਖ ਲਾ ਕੇ ਲੈ ਗਏ ਇਹ ਅਜੇ ਤੱਕ ਸਾਨੂੰ ਇੱਥੇ ਕੁਝ ਨੁਸਕਾਨ ਕੋਈ ਨਹੀਂ ਸਾਡ ਨੂੰ ਦਿੱਤਾ ਵੀ ਲਿਆ ਅਜੇ ਕੋਈ ਪਰੋਸਾ ਸਾਨੂੰ ਦਿੰਦੇ ਆ ਵੀ ਤਾਂ ਪਿੰਡ ਦੇ ਦਿੰਦੇ ਆ ਵੀ ਤੁਹਾਡਾ ਕੁਝ ਨਾ ਕੁਝ ਕਰਾਂਗੇ ਤੁਹਾਨੂੰ ਬਹੁਤ ਘਾਟਾ ਹੋਇਆ ਤੁਹਾਡੇ ਨਾਲ ਬਹੁਤ ਘਟਣਾ ਮਾਰਤ ਗਈ ਹੈ ਤੁਹਾਡੇ ਨਾਲ ਸਾਡੀ ਮਦਦ ਕਰਾਂਗੇ ਅਜੇ ਤੱਕ ਭਾਜੀ ਕਿਸੇ ਨੇ ਸਾਡੀ ਮਦਦ ਨਹੀਂ ਕੀਤੀ ਸਾਡੀ ਇਹੋ ਮੰਗਿਆ ਵੀ ਸਾਡੀ ਸਾਡੀ ਮੰਗ ਪੂਰੀ ਹੈ ਜਿਹੜੀ ਸਾਡਾ ਨਸਕਾਨ ਇਹ ਸਾਨੂੰ ਦਿੱਤਾ ਜਾਵੇ ਕੋਈ ਬੱਚਿਆਂ ਦਾ ਬਚਾਇਆ ਜਿਹੜੇ ਬੱਚੇ ਇੱਕ ਗੁੱਡੀ ਦੇ ਨਾਲ ਲੱਕ ਨੂੰ ਸੇਕ ਲੱਗ ਗਿਆ ਦਾ ਜੀ ਅਸੀਂ ਸਰਕਾਰਾਂ ਕੋਲ ਇਹੋ ਮੰਗ ਮੰਗਦੇ ਆਂ ਵੀ ਸਾਡਾ ਹੱਕ ਦਿੱਤਾ ਜਾਵੇ ਯਾਰ ਅਸੀਂ ਗਰੀਬ ਬੰਦੇ ਆਂ ਅਸੀਂ ਮੰਗ ਕੇ ਰੋਟੀ ਖਾਣ ਵਾਲੇ ਬੰਦੇ ਆ ਪਾਜੀ ਬੱਚੇ ਲੈ ਕੇ ਨਿਕਲੀਆਂ ਬੱਚੇ ਸੁੱਤੇ ਹੀ ਬਾਹਾਂ ਤੋਂ ਖਿੱਚ ਕੇ ਬੱਚੇ ਖੜੇ ਆ ਬੱਚੇ ਮਾਂ ਹ ਬਚਾਇਆ ਹੋਰ ਕੁਝ ਨਹੀਂ ਕੀਤਾ ਕੋਤੜ ਗਿਆ ਜੋ ਦਾਗ ਮੰਜੀ ਮੰਜੀ ਜੋ ਪਾਂਦਾ ਠੀਕਰ ਮੱਜਾਂ ਜੋ ਕੁਝ ਵੀ ਹੈ ਹੀ ਸੜ ਗਿਆ ਬੰਦੇ ਤੇ ਨਹੀਂ ਮਰ ਗਈ ਉੱਤੇ ਜਲ ਗਈ ਕੋਈ ਨਹੀਂ ਮੇਡਿਆ ਟੇਗਾ ਟਰੇ ਵੀ ਮੱਜਾਂ ਕੁਛ ਨਹੀਂ ਬਚਿਆ ਸੋਨਾ ਗਹਿਣਾ ਜੋ ਪੈਹੇ ਪੁਹੇ ਕੋਈ ਨਸਕਾਰ ਆਈ ਤੇ ਨੰਨ ਚਾ ਮਰਾਦੀ ਵੀ ਕੋਈ ਨਹੀਂ ਗੱਡੀ ਉਧੂ ਪਹੰਚੀ ਜਦੋਂ ਆਪ ਸੜ ਤੁ ਗਿਆ ਹੀ ਸਭ ਕੁਛ ਮਦਦ ਮੰਗਨੀ ਸਾਨੂੰ ਜੋ ਕੁਛ ਵੀ ਹੈ ਸਾਡਾ ਦਰਿਆ ਸਾਡਾ ਮਾਂ ਸਭ ਹੋਣਾ ਚਾਹੀਦਾ ਇਹ ਰਾਤ ਸਾਡਾ ਮਾਮਾ ਪੁਰਾ ਗਿਆ ਇਕੱਲੇ ਹੀ ਸਾਰੇ ਚੱਲ ਗਏ ਉੱਥੇ ਹਾਂਜੀ ਇਹ ਮਗਰ ਕਿਤੇ ਆਇਆ ਤੇ ਨਾਲ ਦੀਆਂ ਹੀ ਇਹਨਾਂ ਨੇ ਵਿਚ ਵਿਚ ਕੱਢੇ ਮੱਜਾਂ ਵਧੀਆਂ ਹੀ ਪਿੰਡ ਦੇ ਨੇ ਹੋਰੀ ਨਾ ਬਾਕੀ ਮੱਜਾਂ ਕੋ 20 25 ਸੜ ਗਏ ਆਵਾ ਕੁਈ ਬੱਕਰੀਆਂ ਸੜ ਗਈਆਂ ਘਰ ਵੀ ਸਾਰਾ ਸੜ ਗਿਆ ਤਵਾਈ ਪੁੱਟੀ ਗਈ ਸਾਰੀ ਆ ਮੇਕਨੂ ਕੱਖ ਨਹੀਂ ਦੇ ਰਿਆ ਸਭ ਕੁਝ ਸੜ ਗਿਆ ਤਵਾਈ ਪੁੱਟੀ ਗਈ ਸਾਰੀ ਘਰ ਦੀ ਕੋਈ ਹੋਰ ਕੀ ਜਿਹੜੀ ਇੱਕ ਕੋ ਟਰੈਕਟਰ ਪਿਆ ਹੋਰ ਕੀ ਜੀ ਰਹੀ ਨਵਾਲਿਆਂ ਦਾ ਆਇਆ ਉਹ ਵੀ ਸੜ ਗਿਆ ਤੇ ਬੱਕਰੀਆਂ ਬੱਕਰੀਆਂ ਚ ਪੈਸੇ ਹੀ ਕੋਈ ਥਾਂ ਲੈਣਾ ਹੁਣ ਮੱਝਾਂ ਵੇਚ ਕੇ ਪੈਸੇ ਹੀ 4-5 ਲੱਖ ਰੁਪਏ ਉਹ ਵੀ ਸੜ ਗਏ ਵਿੱਚ ਕੋਟਲੀ ਤੋਂ ਆਈ ਅੱਗ ਲੱਗੀ ਆਈਦਾ ਕੋਈ ਨਹੀਂ ਆਏ ਆਈ ਮੌਕਾ ਵੇਖੇਗੀ ਜੀ ਕੀ ਮੰੰਕੀ ਕਰਦੇ ਆ ਪ੍ਰਸ਼ਾਸ਼ਕ ਪ੍ਰਸ਼ਾਸ਼ਣਦੂ ਕੋਲ ਕਰਦੇ ਆ ਅਸੀਂ ਮੰਗ ਇਹੋ ਮੰਗਦੇ ਆ ਵੀ ਦੋਸਤਾਂ ਦਾ ਨੁਕਸਾਨ ਹੋਇਆ ਸਾਨੂੰ ਹੱਕ ਦਿੱਤਾ ਜਾਵੇ ਹੱਕ ਦਿੱਤਾ ਜਾਵੇ ਜੀ ਕੱਲ ਨਾ ਵੀਰਜੀ ਸ਼ਾਮੀ ਜਿਹੜੀ ਅੱਗ ਲੱਗੀ ਆ ਇਹ ਕੋਟਰੀ ਵਾਲੋਂ ਹੁੰਦੀ ਹੋਈ ਪਿੰਡ ਮਮਥਾਣੀ 당 ਕੇ ਬਹੁਤ ਤੇਜ਼ ਹਵਾ ਨਾਲ ਇੱਥੇ ਸਾਡੇ ਰਾਏ ਚੱਕ ਪੇਟ ਮਹਿਰ ਗੁਜਰ ਦੇਰਾ ਹੀ ਮਹਿਰਾਂ ਦਾ ਬਹੁਤ ਜ਼ਿਆਦਾ ਵੀਰ ਦਾ ਨੁਕਸਾਨ ਹੋਇਆ ਇਹ ਮੌਕੇ ਦੇ ਕੱਲ ਰਾਤ ਜਿੰਨਾ ਕੋ ਹੋ ਸਕਿਆ ਬਚਾਅ ਕੀਤਾ ਵਾ ਵੀਰ ਦੇ ਡੰਗਰ ਸੜ ਗਏ ਅੱਗ ਦੀ ਸਪੀਡ ਹੀ ਇੰਨੀ ਸੀ ਕਿ ਭੱਜਣ ਦਾ ਮੌਕਾ ਨਹੀਂ ਮਿਲਿਆ ਛੋਟੇ ਛੋਟੇ ਬੱਚੇ ਅੱਗ ਚੋਂ ਬੜੀ ਮੁਸ਼ਕਲ ਕੱਢੇ ਆ ਆ ਪਸ਼ੂਆ ਵੇਖੋ ਸਾਹਮਣੇ ਮਰੇ ਪਏ ਆ ਆ ਪੇਟੀਆਂ ਚ ਪੈਸੇ ਇਹਨਾਂ ਵਿਆਹ ਧਰਿਆ ਸੀ ਆਪਣੀਆਂ ਕੁੜੀਆਂ ਦਾ ਭੈਣਾਂ ਆਪਣੀਆਂ ਦਾ ਉਹ ਪੇਟੀਆਂ ਦੇ ਵਿੱਚੇ ਪੈਸੇ ਸੜ ਗਏ ਆ ਲੱਗ ਜਗ ਦੇ ਵੀਰ ਆਏ ਆ ਪਰ ਅੱਗ ਇੰਨੀ ਤਾਂ ਸੀ ਕਿ ਪਰਾਲੀ ਨੂੰ ਅੱਗ ਲੱਗਣ ਕਰਦਾ ਸੇਕ ਬਹੁਤ ਜ਼ਿਆਦਾ ਸੀ ਆ ਭਾਂਡੇ ਵਾਲ ਮੋਨਿਆਂ ਦੇ ਇੰਨੀ ਅੱਗ ਦਾ ਸੇਕ ਹੀ ਭਾਂਡੇ ਤੱਕ ਪਿਗਲ ਗਿਆ ਇਹਨਾਂ ਵੀਰਾਂ ਦਾ ਟਰੈਕਟਰ ਸੜ ਗਿਆ ਮੋਟਰਸਾਈਕਲ ਸੜ ਗਿਆ ਯਾਨੀ ਕਿ ਕੋਈ ਇੱਥੇ ਜੋ ਮੌਜੂਦ ਹੁੰਦਾ ਸਿਰਫ ਇੱਕ ਬੱਚੇ ਬਚਾ ਲਏ ਆ ਤਾਂ ਡੰਗਰ ਤੱਕ ਸੜ ਗਿਆ ਕ੍ਰਾਂਤ ਤੱਕ ਸੜ ਗਈ ਇਹਨਾਂ ਵੀਰਾਂ ਦੇ ਦਾ ਨਾ ਉਹ ਸੜ ਗਿਆ ਬਹੁਤ ਜ਼ਿਆਦਾ ਓਖਾ ਹੋ ਗਿਆ ਸਾਰੇ ਲਖਨਵਸੀ ਆਏ ਮਦਦ ਕਰਨ ਪਰ ਅੱਗੇ ਯੂਰਨੀ ਚੱਲਿਆ ਕਿ ਇਹਦਾ ਵੀ ਸੋ ਸਾਰਿਆਂ ਨੂੰ ਬੇਨਤੀ ਆ ਮੀਡੀਆ ਨੂੰ ਬੇਨਤੀ ਆ ਸਰਕਾਰ ਨੂੰ ਬੇਨਤੀ ਆ ਕਿ ਇਹਨਾਂ ਦੀ ਭਾਰ ਭਾਈ ਕੀਤੀ ਜਾਵੇ ਤਗੜੇ ਲੈਵਲ ਦੀ ਬਹੁਤ ਜ਼ਿਆਦਾ ਇਨਸਾਨ ਹੋ ਗਿਆ ਜਰ ਤਖਤਾਨ ਕੋਈ 20 ਲੱਖ ਤੋਂ ਵੱਧਦਾ ਹੋ ਗਿਆ ਕਦੋਂ ਤੁਸੀਂ ਇੱਥੇ ਮੌਜੂਦ ਸੀ ਰਾਤ ਉਸ ਟਾਈਮ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਫਾਇਰ ਬ੍ਰਿਗੇਡ ਵਾਲਾ ਪਹੁੰਚਿਆ ਜੀ ਫਾਇਰ ਬ੍ਰਿਗੇਡ ਦੀ ਗੱਡੀ ਲਾਸਟ ਤੇ ਆਈ ਆ ਜੀ ਐਂਡ ਦੀ ਬਾਕੀ ਜਦੋਂ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਬੜੇ ਫੋਨ ਲਾਇਆ ਕਦੀ ਫੋਨ ਵਿਅਸਤ ਆਉਂਦਾ ਕਦੀ ਕੋਸ਼ ਹੁੰਦਾ ਹੀ ਕਦੀ ਕੋਸ਼ ਕਹਿੰਦੇ ਸੀ ਬੜਿਆਂ ਨੂੰ ਫੋਨ ਲਾਇਏ ਜੀ ਸਾਰਿਆਂ ਨੂੰ ਲਾਇਆ ਇੱਥੇ ਜਿੰਨੇ ਵੀ ਲੋਤੇ ਆਪਣੇ ਨੌਜਵਾਨ ਜੰਗ ਜਦੇਸ਼ ਸਾਰਿਆਂ ਨੇ ਫੋਨ ਲਾਇਆ ਕਿਸੇ ਨੇ ਕੋਈ ਰਿਸਪੌਂਸ ਦਿੱਤਾ ਗੋ ਵੱਡੇ ਪੱਦਰ ਤੇ ਮਈਆਂ ਸੜੀਆਂ ਨੇ ਕੋਈ ਪਸ਼ੂ ਪਾਲਣ ਨੂੰ ਭਾਗ ਕੋਈ ਅਧਿਕਾਰੀ ਪਹੁੰਚੇ ਹੁੰਦਾ ਤੁਹਾਡੇ ਕੋਈ ਨਹੀਂ ਪਹੁੰਚਾ ਜੀ ਅਜੇ ਤੱਕ ਤਾਂ ਕੋਈ ਨਹੀਂ ਆਇਆ ਰਾਤ ਵੀ ਆਪਾਂ ਇੱਥੋਂ ਅੱਧੀ ਰਾਤ ਨੂੰ ਗਏ ਆ ਕੋਈ 1.5 2 ਵਜੇ ਕੋਈ ਨਹੀਂ ਆਇਆ ਅਸਵੇਰ ਦੇ ਵਿੱਚ ਇੱਥੇ ਹੀ ਕੋਈ ਨਹੀਂ ਆਇਆ ਇਹਨਾਂ ਸਾਰਿਆਂ ਨੇ ਇਹ ਗਰੀਬ ਬੰਦੇ ਆ ਗਰੀਬ ਦੀ ਸਾਰ ਕੋਈ ਨਹੀਂ ਲੈਂਦਾ ਮਾਰਿਆ ਗਰੀਬ ਜਾਂਦਾ ਤੋ ਇਹ ਮਾਤਰ ਸਾਥੀ ਆਪਣਾ ਗਰਜਗਾਰ ਚਲਾਉਂਦੇ ਹੀ ਗੇ ਦੋਦੇ ਦੇ ਸਿਰ ਤੋਂ ਇਹਨਾਂ ਦਾ ਉਹ ਸਾਰਾ ਕਿਤਾ ਖਤਮ ਹੋ ਗਿਆ ਜੀ ਇਹਨਾਂ ਦੇ ਸਿਰ ਦੀ ਛੱਤ ਵੀ ਇਹਨਾਂ ਮੀਚ ਬੈ ਕੇ ਰਾਤ ਕੱਟੀ ਐ ਸੋ ਲੱਗ ਲੱਗੇ ਰੇ ਪਿੰਡਾਂ ਦੇ ਲੋਕਾਂ ਨੇ ਰੋਟੀ ਪਾੜੀ ਖਵਾਇਆ ਵਾ ਚਲੋ ਜਿੰਨਾ ਖਵਾਇਆ ਨਾਲ ਧੰਨਵਾਦ ਸੋ ਸਾਰਿਆਂ ਨੂੰ ਬੇਨਤੀ ਐ ਕੋ ਪਿੰਡਾਂ ਵਾਲੇ ਵੀਰਾਂ ਨੂੰ ਵੀ ਇਹਨਾਂ ਦਾ ਸਾਥ ਦੋ ਜਿਹਦਾ ਘਰ ਉਜੜ ਜੇ ਪਤਾ ਉਹਨੂੰ ਨਾ ਜੇ ਬੀਤਣ ਦੀ ਪਤਾ ਉਹਨੂੰ ਦਾ ਸਾਰਿਆਂ ਨੂੰ ਬੇਨਤੀ ਸਰਕਾਰਾਂ ਨੂੰ ਬੇਨਤੀ ਕੀ ਇਹਨਾਂ ਦੀ ਸਾਰ ਲੋ ਆਗੇ ਸਤ ਤੋਂ ਤੁਹਾਨੂੰ ਜੋ ਗੱਗੂ ਸਿੰਘ ਦੱਸਿਆ ਕਿ ਇਥੋਂ ਦਾ ਇਦੋਂ ਮਮਰਾਂ ਨੂੰ ਆਗਈ ਐ ਬਹੁਤ ਸਪੀਡ ਚ ਅਗਈ ਐ ਇਹਨਾਂ ਵਿਚਾਰਾਂ ਦਾ ਇਹਨਾਂ ਨੂੰ ਨੁਕਸਾਨ ਹੋਇਆ ਕਿ ਬੇਹੱਦ ਇਹਨਾਂ ਨੇ ਆਪਣੇ ਸਾਰੇ ਜਿੰਨੇ ਨਾਮ ਜਾਣਾ ਕੱਗੂ ਜੀ ਹੋ ਗਏ ਹੁਣ ਡਰ ਚੱਕਦੇ ਜਿੰਨੇ ਵੀਰਾਂ ਇਹਨਾਂ ਨੇ ਭੱਜ ਭੱਜ ਕੇ ਨਾ ਜਾਣਾ ਬਚਾਈਆਂ ਇਹ ਕਿ ਮਾਲੀ ਨੁਕਸਾਨ ਤੇ ਬਹੁਤ ਹੋ ਸਕਾ ਇਹਨਾਂ ਵਿਚਾਰਾਂ ਦਾ ਆਪਾਂ ਤੇ ਬੇ ਲਿਮਟ ਨੁਕਸਾਨ ਇਹਨਾਂ ਹੋ ਜਾ ਕਾ ਕਿ ਇਹ ਵਿਚਾਰੇ ਸਾਰੀ ਉਮਰ ਉੱਠ ਨਹੀਂ ਸਕਦੇ ਇਹਨਾਂ ਦੇ ਬੇਟੀਆਂ ਦਾ ਵਿਆਹ ਇਹਨਾਂ ਨੇ ਕੋਈ ਪੈਸੇ ਵੀ ਇਕੱਠੇ ਕੀਤੇ ਹੀ ਨਹੀਂ ਉਹ ਵੀ ਸਰਗੇ ਸਵਾਹ ਹੋ ਗਏ ਬੱਕੜੀਆਂ ਕੀ ਹੋ ਗਿਆ ਜਵਾਕ ਕੀ ਹੋ ਗਿਆ ਇਹਨਾਂ ਇਨਾਂ ਨੁਕਸਾਨ ਹੋਇਆ ਕਿ ਆਪਾਂ ਬੀ ਲਿਮਟ ਆਪਾਂ ਪ੍ਰਸ਼ਾਸਨ ਅਕਿ ਇਹ ਮੰਗ ਕਰਦੇ ਆ ਕਿ ਇਹਨਾਂ ਵਿਚਾਰਨਾ ਕੋਈ ਨਾ ਹੱਲ ਕੀਤਾ ਜਾਵੇ ਲਾਗੇ ਪਿੰਡਾਂ ਵਾਲੇ ਬਹੁਤ ਮਤ ਕਾਂਡੇ ਆ ਰਾਏ ਚੱਕ ਹੋ ਗਿਆ ਚੈਨਲ ਹੋ ਗਿਆ ਮੰਮਣੀ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز